ਸਰਕ ਦਾ ਨਹੀਂ ਪੱਥਰ ਰੱਖਣਾ ਹਲਕਾ ਵਿਧਾਇਕ ਵਿਜੇ ਸਿੰਘ ਲਾ ਜੀ ਨੇ ਆਉਣਾ ਸੀਗਾ ਠੀਕ ਹੈ ਜੀ ਠੀਕ ਹੈ ਇਹ ਜਦੋਂ ਇੱਥੇ ਪੱਥਰ ਪਹੁੰਚਿਆ ਹਾਂਜੀ ਆ ਸ਼੍ਰੀਮਤੀ ਜਸਵੀਰ ਕੌਰ ਸਰਪੰਚ ਗ੍ਰਾਮ ਪੰਚਾਇਤ ਗੁੜਥੜੀ ਅਸੀਂ ਅਕਾਲੀ ਦਰ ਨਾਲ ਸੰਬੰਧਤ ਆ ਜੀ ਠੀਕ ਜੀ ਇਹਦੇ ਤੇ ਚੇਪੀ ਲਾਤੀ ਇੱਥੇ ਕਾਲੇ ਰੰਗ ਦੀ ਜਦੋਂ ਅਸੀਂ ਸਵੇਰੇ ਦੇਖਿਆ ਵੀ ਇਹ ਤੇ ਚੇਪੀ ਲੱਗੀ ਹੋਈ ਐ ਹਾਂਜੀ ਅਸੀਂ ਉਹ ਚੇਪੀ ਲਾਤੀ ਹਾਂਜੀ ਹੁਣ ਵੀ ਐਨ ਡੀ ਆਰ ਦੇ ਅਜੀਤ ਸਾਹਿਬ ਖੜੇ ਆ ਗੁਰਪ੍ਰੀਤ ਸਿੰਘ ਗੱਲ ਕਰਦੇ ਮੈਂ ਜਦੋਂ ਇੱਥੇ ਆਇਆ ਮੈਨੂੰ ਕਹਿੰਦੇ ਸਰਪੰਚ ਗੱਲ ਸੁਣ ਕਹਿੰਦੇ ਯਾਰ ਸਾਨੂੰ ਉੱਪਰੋਂ ਹ ਵੀ ਜੇ ਉਹ ਰਿ ਉਦਘਾਟਨ ਹੋਊਗਾ ਤਾਂ ਇਹਦੇ ਤੇ ਅਸੀਂ ਕਾਲਸ ਫੇਰ ਕੇ ਜਸਵੀਰ ਕੌਰ ਦੇ ਪਿੰਡ ਦੀ ਚੁਣੀ ਹੋਈ ਸਰਪੰਚ ਤੇ ਨੁਮਾਇंदे ਦੇ ਪਿੰਡ ਦੇ ਤੇ ਫੇਰ ਅਸੀਂ ਉਦਘਾਟਨ ਕਰਾਂਗੇ ਅਸੀਂ ਆਖਿਆ ਜੀ ਚਲੋ ਠੀਕ ਹੈ ਤੁਸੀਂ ਇਹਦੇ ਤੇ ਕਾਲਾ ਰੰਗ ਮਾਰ ਦਿਓ ਕਰ ਦਿਓ ਪਰ ਅਸੀਂ ਇਹ ਸਾਹਮਣੇ ਮਾਰਾਂਗੇ ਜਦੋਂ ਐਮਐਲ ਸਭਾ ਆਗੇ ਸਾਡੇ ਸਾਰਿਆਂ ਦੇ ਖੜੇ ਤੇ ਉਹ ਰੰਗ ਮਾਰ ਦਿਓ ਅਸੀਂ ਘਰੇ ਵਗ ਜਾਗੇ ਅਸੀਂ ਪੰਚਾਇਤ ਨਹੀਂ ਆਉਂਦੇ ਦੱਸੋ ਇਹਦੇ ਵਿੱਚ ਸਾਡੀ ਕੀ ਗਲਤੀ ਹੈ ਕੋਈ ਨਾ ਪੁੱਛੇ ਇੱਥੇ ਅਸੀਂ ਆ ਪਿੰਡ ਦੀ ਜਿਹੜੀ ਜਥੇਵੰਦੀ ਹੈ ਝਾੜੂ ਦੀ ਉਹਨਾਂ ਨੂੰ ਪੁੱਛਿਆ ਵੀ ਦੱਸੋ ਭਾਈ ਕੀ ਗੱਲ ਆ ਸਾਰੇ ਖੜੇ ਆ ਤੁਸੀਂ ਕਰ ਲੋ ਕਲੀਅਰ ਜੇ ਇਹ ਤੇ ਰੰ ਤਾਂ ਮਾਰਦੇ ਕੋਈ ਗੱਲ ਨਹੀਂ ਮੁੱਖ ਮੰਤਰੀ ਸਾਹਿਬ ਨੇ ਉੱਪਰ ਕੇਂਦਰ ਦੀ ਸਰਕਾਰ ਹੈ ਬੀਜੇਪੀ ਦੀ ਕਿਤੇ ਜਿੱਥੇ ਉਹਨਾਂ ਦੀ ਕੁਰਸੀ ਲੱਗੀ ਹੁੰਦੀ ਹੈ ਕਿਤੇ ਭਵੰਤਮਾਨ ਦੇ ਨਾਂ ਤੇ ਕਿਸ ਨੇ ਰੰਗ ਮਾਰਿਆ ਉੱਥੇ ਕਦੇ ਕਿਸੇ ਨੇ ਕਾਲ ਸਫੇਰੀਆ ਵੀ ਤੈਨੂੰ ਅਸੀਂ ਪੰਜਾਬ ਦਾ ਮੁੱਖ ਮੰਤਰੀ ਮੰਨਦੇ ਇਹ ਲੋਕਾਂ ਦੀ ਚੁਣੀ ਹੋਈ ਪੰਚਾਇਤ ਹੈ ਇਲੈਕਟਿਡ ਬਾਡੀ ਹੈ ਸੰਵਿਧਾਨਕ ਬਾਡੀ ਹੈ ਉਹ ਦੇਖੋ ਤੇ ਐਮਐਲਏ ਸਾਹਿਬ ਸਾਰੇ ਆਉਣਗੇ ਜੀਗਾ ਚਲੋ ਠੀਕ ਹੈ ਦੇਖੋ ਐਮਐਲਏ ਸਾਹਿਬ ਮੈਂ ਇੱਕ ਮਿੰਟ ਆ ਸਾਰੇ ਐਮਐਲਏ ਸਾਹਿਬ ਦੋ ਵਾਰੀ ਐਮਐਲਏ ਸਾਹਿਬ ਦੋ ਵਾਰੀ ਯਾਰ ਇੱਕ ਮਿੰਟ ਐਮਐਲਏ ਸਾਹਿਬ ਦੋ ਵਾਰੀ ਪਿੰਡ ਚ ਆਏ ਨੇ ਦੋਨੇ ਵਾਰ ਅਸੀਂ ਹਾਰ ਪਾ ਕੇ ਸਵਾਗਤ ਕੀਤਾ ਆਪ ਖੋਦ ਅਸੀਂ ਉਹਨਾਂ ਨੂੰ ਸਰਵ ਕੀਤਾ ਚਾਹ ਪਾਣੀ ਪਿਆ ਅੱਜ ਵੀ ਅਸੀਂ ਹਾਰ ਲਈ ਬੈਠੇ ਪੰਚਾਇਤ ਵਾਲੋ ਪੰਚਾਇਤ ਦਾ ਕੰਮ ਆ ਅੰਨੀ ਪੱਥਰ ਕਿਹਨੇ ਤਿਆਰ ਕਰਵਾਇਆ ਪੰਚਾਇਤ ਨੇ ਖੁਦ ਇੱਟਾਂ ਫੜਾਈਆਂ ਨੇ ਅਸੀਂ ਤਿਆਰ ਕਰਵਾਇਆ 15000 ਰੁਪਏ ਲਾਇਆ ਇਹ ਤੇ ਸਾਰੀ ਪੰਚਾਇਤ ਖੜੀ ਆ ਸਾਰਾ ਨਗਰ ਖੜਾ ਇਦੇ ਵਿੱਚ ਤੁਹਾਡੀ ਗਲਤੀ ਦੱਸੋ ਜੀ ਕੋਈ ਨਾ ਸਰਪੰਚਾ ਪਤਾ ਕੱਦਦਾ ਕੋਈ ਗੱਲ ਆਉਂਦੇ ਇੱਥੇ ਪੁੱਛ ਲਓ ਨਾਲੇ ਦੇਖਾ ਆਪਣੇ ਵੀ ਆਪਣੇ ਆਪਣੇ ਨਾਲ ਤਾਂ ਕੋਈ ਬੱਸ ਨਹੀਂ ਲੋੜ ਨੇ ਕਿ ਆਪਾਂ ਨੂੰ ਕਿਸੇ ਗੱਲ ਦਾ ਪਤੀ ਨਹੀਂਗਾ ਤਾਂ ਯਾਰ ਮੇਰੀ ਕਸਮਾ ਮੈਂ ਕੋਈ